ਮੇਰਾ ਖਿਆਲ ਦਮਦਮੀ ਟਕਸਾਲ ਦੇ ਅਫੀਸ਼ੀਅਲ ਲੈਟਰ ਹੈੱਡ ਤੇ ਇਸ ਤਰ੍ਹਾਂ ਦਾ ਬਿਆਨ ਸ਼ਾਇਦ ਮੇਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਆਇਆ ਹੋਵੇ, ਜਦੋਂ ਉਹ ਇੱਕ ਵੋਟ ਪੋਲਿਟਿਕਸ ਵਿੱਚ ਜਿਹੜੀ ਹੈਗੀ ਦਮਦਮੀ ਟਕਸਾਲ ਸਿੱਧੇ ਰੂਪ ਵਿੱਚ ਸ਼ਾਮਲ ਹੋਈ ਹੋਵੇ ਅਫੀਸ਼ੀਅਲੀ, ਹੈ ਨਾ, ਡਾਕੂਮੈਂਟੇਸ਼ਨ 'ਚ।
ਹੂੰ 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 ਹੂੰ
ਜਿਹੜੀ ਮਹਾਰਾਸ਼ਟਰ ਦੇ ਸਿੱਖਾਂ ਦੀ ਜਾਂ ਪੰਜਾਬ ਤੋਂ ਬਾਹਰ ਦੇ ਸਿੱਖਾਂ ਦੀ ਗੱਲ ਹੈ, ਉਹ ਸਾਰੇ ਸਿੱਖਾਂ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ ਜਿਹੜੇ ਬਾਹਰ ਦੇ ਸਿੱਖ ਨੇ ਉਹ ਮਾਈਨੋਰਿਟੀ ਵਿੱਚ ਨੇ, ਘੱਟ ਗਿਣਤੀ ਵਿੱਚ ਹੈ।
ਹੂੰ ਹੂੰ ਹੂੰ
ਉਹ ਹਮੇਸ਼ਾ ਹੀ ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਚੱਲਦੇ ਰਹੇ ਆ ਵੀ ਉਹ ਤਾਂ ਕਿ ਉਹਨਾਂ ਨੇ ਆਪਦੇ ਹਾਂ ਕੋਈ ਵੀ ਆ ਜੇ, ਹੈ ਨਾ, ਡਜ਼ਨਟ ਮੈਟਰ, ਚਾਹੇ ਮੁਲਾਇਮ ਸਿੰਘ ਯਾਦਵ ਦੀ ਉੱਤਰ ਪ੍ਰਦੇਸ਼ ਵਿੱਚ ਸੀ।
ਮਿਲ ਕੇ ਚੱਲਦੇ ਜੀ, ਚਾਹੇ ਕਾਂਗਰਸ ਦੀਆਂ ਹੋਣ ਜਾਂ ਹੋਰ ਕੇ ਜੀ ਜੀ ਹੂੰ ਜੀ
ਪਰ ਜੇ ਬਾਬਾ ਜੀ ਨੂੰ ਇਹ ਲੱਗਦਾ ਹੈਗਾ ਵੀ ਭਾਰਤੀ ਜਨਤਾ ਪਾਰਟੀ ਦੇ ਪੈਰ ਪੰਜਾਬ ਵਿੱਚ ਲਵਾਉਣੇ ਆ ਜਾਂ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਦੇ ਪੈਰ ਪੰਜਾਬ ਵਿੱਚ ਲਵਾਉਣੇ ਹੈਗੇ ਆ, ਤਾਂ ਸਾਨੂੰ ਲੱਗਦਾ ਵੀ ਬਾਬਾ ਜੀ ਇੱਥੇ ਗਲਤੀ ਕਰ ਰਹੇ ਹੋਣਗੇ ਔਰ ਖਾਲਸਾ ਪੰਥ ਆ ਜਿਹੜਾ ਉਹਨਾਂ ਦੀ ਹਮਾਇਤ ਨਹੀਂ ਕਰੇਗਾ।
ਹੂੰ ਹੂੰ
ਸੋ ਸਿੱਖ ਪੰਥ ਦੀ ਜਿਹੜੀ ਰਾਜਨੀਤਿਕ ਵਿਵਸਥਾ ਇੱਥੇ ਹੋਣੀ ਚਾਹੀਦੀ ਹੈਗੀ ਆ ਪੰਜਾਬ ਵਿੱਚ, ਵੀ ਭਾਰਤੀ ਜਨਤਾ ਪਾਰਟੀ ਦੇ ਤਾਂ ਬਿਲਕੁਲ ਵੀ ਪੈਰ ਨਹੀਂ ਲੱਗਣੇ ਚਾਹੀਦੇ। ਸੋ ਇਸ ਵੇਲੇ ਪੰਥ ਜਿਸ ਜੰਕਚਰ ਤੇ ਖੜਾ ਹੈਗਾ, ਉਹਨੂੰ ਉਹ ਉਹਨਾਂ ਜ਼ੁਲਮਾਂ ਦੀ ਜਿਹੜੀ ਹੋਪ, ਜਿਹੜੀ ਉਮੀਦ ਪੈਦਾ ਕੀਤੀ ਆ ਉਹਨਾਂ ਜ਼ੁਲਮਾਂ ਨੇ, ਉਹਨਾਂ ਜ਼ੁਲਮਾਂ ਦੀ ਹੋਪ ਨੂੰ ਰਾਜਨੀਤਿਕ ਮਟੀਰੀਅਲਿਜ਼ਮ ਵਿੱਚ ਜਿਹੜਾ ਹੈਗਾ ਉਹ ਬਦਲਣਾ ਚਾਹੀਦਾ।
ਹੂੰ
ਇਹੋ ਹੀ ਪੰਥ ਦੀ ਰਾਜਨੀਤੀ ਹੋਣੀ। ਮੇਰਾ ਜਿੰਨਾ ਕੁ ਮੈਨੂੰ ਪੰਜਾਬ ਦੀ ਰਾਜਨੀਤੀ ਦਾ ਤਜਰਬਾ, ਤੀਹ ਸਾਲ ਤੋਂ ਮੈਂ ਪੰਜਾਬ ਨੂੰ ਕਵਰ ਕਰ ਰਿਹਾ ਹੈਗਾ, ਮੈਂ ਇਹ ਅੱਜ ਵੀ ਗੱਲ ਦਾਅਵੇ ਨਾਲ ਕਹਿੰਦਾ, ਜੇ ਸ਼ੁੱਧ ਖਾਲਸਾਈ ਧਿਰਾਂ ਜਿਹੜੀਆਂ ਸੰਤ ਜਰਨੈਲ ਸਿੰਘ ਦੀ ਵਿਚਾਰਧਾਰਾ ਨੂੰ ਅਪਣਾਈਆਂ ਹੋਣ, ਉਹ ਇਲੈਕਸ਼ਨ ਪ੍ਰੋਸੈਸ ਵਿੱਚ ਆਉਣ, ਜਿਹੜੇ ਚੰਗੇ ਕਿਰਦਾਰ ਵਾਲੇ ਲੋਕ ਆ, ਤਾਂ ਅੱਜ ਵੀ ਉਹ ਧਿਰ ਸੱਤਰ ਤੋਂ ਪਝੱਤਰ ਸੀਟਾਂ ਆਪਣੇ ਆਪਣੇ ਬਲਬੂਤੇ ਤੇ ਬਿਨਾਂ ਕਿਸੇ ਨਾਲ ਗੱਠਜੋੜ ਕਰਿਆ, ਬਿਨਾਂ ਕਿਸੇ ਨਾਲ ਗੱਠਜੋੜ ਕਰਿਆ ਉਹ ਕਰ ਸਕਦੇ ਆ।
ਹੂੰ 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 ਜੀ ਲੈ ਸਕਦੇ ਹਾਂ। ਹੂੰ ਹੂੰ ਅ, ਸਰਦਾਰ ਅਵਤਾਰ ਸਿੰਘ ਜੀ, ਅੱ- ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਾਬਾ ਹਰਨਾਮ ਸਿੰਘ ਧੁੰਮਾ ਹੋਣਾ ਦੀ, ਜਿਨ੍ਹਾਂ ਦੇ ਵੱਲੋਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅ, ਚੋਣਾਂ ਨੂੰ ਲੈ ਕੇ ਜਿਹੜਾ ਹੈ ਸਰਗਰਮੀ ਕਿਤੇ ਨਾ ਕਿਤੇ ਅ, ਸ਼ੁਰੂ ਕਰ ਦਿੱਤੀ ਹੈ। ਕੀ ਕੁਝ ਕਹੋਗੇ? ਅ, ਕਿਉਂਕਿ ਜਥੇਦਾਰਾਂ ਵਾਲੇ ਮਸਲੇ ਦੇ ਉੱਤੇ ਇੱਕ ਵੱਡਾ ਕੌਮ ਦਾ ਹੰਗਾਰਾ ਜਿਹੜਾ ਉਹਨਾਂ ਨੂੰ ਮਿਲਿਆ ਸੀ ਔਰ ਅ, ਕੌਮ ਦੇ ਵੱਡੇ ਹਿੱਸੇ ਨੇ ਜਿਹੜਾ ਹੈ ਉਹਨਾਂ ਦਾ ਸਾਥ ਵੀ ਕਿਤੇ ਨਾ ਕਿਤੇ ਦਿੱਤਾ ਸੀ, ਭਾਵੇਂ ਅ, ਉਹ ਉਹਨਾਂ ਨਾਲ ਕੁਝ ਫਰਕ ਜਾਂ ਕੁਝ ਇਤਫਾਕ ਰੱਖਦੇ ਹੋਣ। ਕੀ ਫਿਰ ਇੱਕ ਜਿਹੜਾ ਸ਼ੰਕਾ ਇੱਥੇ ਹੋਰ ਹੋ ਜਾਂਦਾ ਹੈ ਕਿ ਕੀ ਮਹਾਰਾਸ਼ਟਰ ਦੀ ਤਰਜ਼ ਦੇ ਉੱਤੇ ਕਿਤੇ ਭਾਰਤੀ ਜਨਤਾ ਪਾਰਟੀ ਨਾਲ ਅ, ਕੋਈ ਕੋਲੈਬੋਰੇਸ਼ਨ ਦੀ ਗੱਲ ਪੰਜਾਬ ਦੇ ਵਿੱਚ ਤਾਂ ਨਹੀਂ ਚੱਲੇਗੀ? ਜੇ ਚੱਲੇਗੀ ਤੇ ਪੰਥ ਕਿਵੇਂ ਉਸ ਨੂੰ ਪ੍ਰਮਾਣ ਕਰੇਗਾ, ਕਿਉਂਕਿ ਅ, ਪੰਜਾਬ ਜਿਹੜਾ ਹੈ ਮਹਾਰਾਸ਼ਟਰ ਨਹੀਂ ਹੈ। ਕੀ ਕਹੋਗੇ?
ਹਾਂਜੀ ਹਾਂਜੀ ਸੋ ਕਾਫੀ ਤੁਸੀਂ ਸਵਾਲ ਆ ਥੋੜੇ ਕਲੀਅਰ ਵੀ ਕਰ ਦਿੱਤੇ ਹੋਏ ਆ ਤੇ ਸਵਾਲ ਵੀ ਕਰ ਦਿੱਤੇ ਆ। ਸੋ ਦਮਦਮੀ ਟਕਸਾਲ ਦੇ ਅਫੀਸ਼ੀਅਲ ਲੈਟਰ ਹੈੱਡ ਤੇ ਪਿਛਲੇ ਦਿਨ ਇੱਕ ਬਿਆਨ ਜਾਰੀ ਹੁੰਦਾ ਬਾਬਾ ਜੀ ਦੇ ਦਸਤਖਤਾਂ ਹੇਠ, ਔਰ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਅਸੀਂ ਪੰਜਾਬ ਵਿੱਚ ਸੱਚੀਆਂ ਸੁੱਚੀਆਂ ਪੰਥਕ ਧਿਰਾਂ ਦੀ ਜਿਹੜੀ ਹੈਗੀ ਆ ਇੱਕ ਇੱਕ ਜਮਾਤ ਇਕੱਠੀ ਕਰਾਂਗੇ ਤਾਂ ਕਿ ਜਿਹੜੀ ਹੈਗੀ ਆ ਪੰਥਕ ਵਿਚਾਰਧਾਰਾ ਅਨੁਸਾਰ ਇੱਕ ਜਿਹੜੀ ਸਰਕਾਰ ਆ ਉਹ ਬਣ ਸਕੇ।
ਹੂੰ ਹੂੰ
ਸੋ ਮੇਰਾ ਖਿਆਲ ਦਮਦਮੀ ਟਕਸਾਲ ਦੇ ਅਫੀਸ਼ੀਅਲ ਲੈਟਰ ਹੈੱਡ ਤੇ ਇਸ ਤਰ੍ਹਾਂ ਦਾ ਬਿਆਨ ਸ਼ਾਇਦ ਮੇਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਆਇਆ ਹੋਵੇ, ਜਦੋਂ ਉਹ ਇੱਕ ਵੋਟ ਪੋਲਿਟਿਕਸ ਵਿੱਚ ਜਿਹੜੀ ਹੈਗੀ ਦਮਦਮੀ ਟਕਸਾਲ ਸਿੱਧੇ ਰੂਪ ਵਿੱਚ ਸ਼ਾਮਲ ਹੋਈ ਹੋਵੇ ਅਫੀਸ਼ੀਅਲੀ, ਹੈ ਨਾ, ਡਾਕੂਮੈਂਟੇਸ਼ਨ 'ਚ।
ਹੂੰ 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 ਹੂੰ
ਦਮਦਮੀ ਟਕਸਾਲ ਇੱਕ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਵੱਖ-ਵੱਖ ਪੰਥਕ ਧਿਰਾਂ ਨਾਲ ਇੰਟਰੈਕਟ ਕਰਦੀ ਰਹੀ ਹੈਗੀ ਆ। ਸੋ ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਬਾਬਾ ਜੀ ਨੇ ਗਿਆਨੀ ਰਘਬੀਰ ਸਿੰਘ ਜੀ, ਭਾਈ ਹਰਪ੍ਰੀਤ ਸਿੰਘ ਜੀ ਜਾਂ ਭਾਈ ਸੁਲਤਾਨ ਸਿੰਘ ਜੀ, ਉਹਨਾਂ ਦੀ ਬਹਾਲੀ ਲਈ ਜਿਹੜਾ ਲਗਾਤਾਰ ਸੰਘਰਸ਼ ਆ ਵਿੱਢਿਆ, ਜਿਸ ਦੀਦਾ ਦਲੇਰੀ ਨਾਲ ਉਹਨਾਂ ਨੇ ਆਪਣੇ ਪੁਰਾਣੇ ਦੋਸਤਾਂ ਸੁਖਬੀਰ ਸਿੰਘ ਬਾਦਲ ਵਗੈਰਾ ਨੂੰ ਚੁਣੌਤੀ ਦਿੱਤੀ ਆ ਇਨਡਾਇਰੈਕਟਲੀ ਜਾਂ ਡਾਇਰੈਕਟਲੀ, ਉਹਨੇ ਪੰਥ ਵਿੱਚ ਉਹਨਾਂ ਦੀ ਇੱਜ਼ਤ ਆ ਜਿਹੜਾ ਮਾਣ ਆ ਵਧਾਇਆ ਹੈਗਾ।
ਜੀ। ਹੂੰ ਹੂੰ
ਬੇਸ਼ੱਕ ਉਹਨਾਂ ਤੇ ਦੋਸ਼ ਆਉਂਦੇ ਸੀ ਵੀ ਉਹ ਕੁੰਭ ਮੇਲੇ ਤੇ ਵੀ ਨਹਾ ਆਉਂਦੇ ਆ ਜਾਂ ਬਾਹਰ ਵੀ ਜਿਸ ਤਰ੍ਹਾਂ ਉਹ ਕਰਦੇ ਹੈਗੇ ਆ।
ਹੂੰ ਹੂੰ
ਤੇ ਦੂਜਾ ਇਹ ਹੈਗਾ ਵੀ ਇਹ ਇਸ ਗੱਲੋਂ ਪੰਥ ਉਹਨਾਂ ਦੀ ਪਿੱਠ ਤੇ ਖੜਾ ਸੀ, ਅੱਜ ਵੀ ਖੜਾ ਤੇ ਕੱਲ੍ਹ ਨੂੰ ਵੀ ਖੜਾ ਰਹੇਗਾ।
ਖੜਾ ਰਹੇਗਾ ਜੀ।
ਜਿਹੜੀ ਮਹਾਰਾਸ਼ਟਰ ਦੇ ਸਿੱਖਾਂ ਦੀ ਜਾਂ ਪੰਜਾਬ ਤੋਂ ਬਾਹਰ ਦੇ ਸਿੱਖਾਂ ਦੀ ਗੱਲ ਹੈ, ਉਹ ਸਾਰੇ ਸਿੱਖਾਂ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ ਜਿਹੜੇ ਬਾਹਰ ਦੇ ਸਿੱਖ ਨੇ ਉਹ ਮਾਈਨੋਰਿਟੀ ਵਿੱਚ ਨੇ, ਘੱਟ ਗਿਣਤੀ ਵਿੱਚ ਹੈ।
ਹੂੰ ਹੂੰ ਹੂੰ
ਉਹ ਹਮੇਸ਼ਾ ਹੀ ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਚੱਲਦੇ ਰਹੇ ਆ ਵੀ ਉਹ ਤਾਂ ਕਿ ਉਹਨਾਂ ਨੇ ਆਪਦੇ ਹਾਂ ਕੋਈ ਵੀ ਆ ਜੇ ਹੈ ਨਾ, ਡਜ਼ਨਟ ਮੈਟਰ, ਚਾਹੇ ਮੁਲਾਇਮ ਸਿੰਘ ਯਾਦਵ ਦੀ ਉੱਤਰ ਪ੍ਰਦੇਸ਼ ਵਿੱਚ ਸੀ, ਸੋ ਉਹਨਾਂ ਨੇ ਯਾਦਵ ਰਾਹੀਂ ਤੁਸੀਂ ਦੇਖੋ ਵੀ ਬਾਪੂ ਵਰਿਆਮ ਸਿੰਘ ਦੀ ਰਿਹਾਈ ਹੋਈ ਸੀ, ਬਲਵੰਤ ਸਿੰਘ ਉਹਨਾਂ ਰਾਮੋ ਵਾਲਿਆਂ ਨੇ ਉਹ ਕਰਵਾਈ ਸੀ।
ਮਿਲ ਕੇ ਚੱਲਦੇ ਜੀ, ਚਾਹੇ ਕਾਂਗਰਸ ਦੀਆਂ ਹੋਣ ਜਾਂ ਹੋਰ ਕੇ ਵੀ ਜੀ ਜੀ ਹੂੰ ਜੀ ਜੀ ਹੂੰ ਰਿਹਾਈ ਜੀ ਬਿਲਕੁਲ, ਰਾਮੋ ਵਾਲੀਆਂ ਹੋਣਾ ਨੇ ਜੀ। ਹੂੰ
ਸੋ ਜਿਹੜੇ ਪੰਜਾਬ ਤੋਂ ਬਾਹਰ ਦੇ ਸਿੱਖ ਆ ਉਹ ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਚੱਲਦੇ ਆ। ਪਰਮਜੀਤ ਸਿੰਘ ਸਰਨਾ ਕਾਂਗਰਸ ਦੇ ਪੱਕੇ ਜਿਸ ਤਰ੍ਹਾਂ ਇੱਕ ਤਰ੍ਹਾਂ ਨਾਲ ਏਜੰਟ ਵਰਗੇ ਰਹੇ ਆ ਬੀਬੀ ਸ਼ੀਲਾ ਦੀਕਸ਼ਿਤ ਨਾਲ।
ਨਾਲ ਬਿਲਕੁਲ ਜੀ। ਹੂੰ ਹੂੰ ਹੂੰ
ਸੋ ਬਾਹਰਲੇ ਸਿੱਖ ਮਾਈਨੋਰਿਟੀ 'ਚ ਹੋਣ ਕਰਕੇ ਸਰਕਾਰਾਂ ਨਾਲ ਚੱਲਦੇ ਆ। ਸੋ ਬਾਬਾ ਹਰਨਾਮ ਸਿੰਘ ਉਹਨਾਂ ਦਾ ਮਹਾਰਾਸ਼ਟਰ ਵੀ ਸਰਕਾਰ ਨਾਲ ਤਾਲਮੇਲ ਆ, ਕਿਸੇ ਵੀ ਜੇ ਉਹ ਉਹ ਫੈਸਲੇ ਹੁੰਦੇ ਆ ਤਾਂ ਠੀਕ ਹੈਗੇ ਆ।
ਹੂੰ ਹੂੰ
ਹੁਣ ਜੇ ਬਾਬਾ ਜੀ ਪੰਜਾਬ 'ਚ ਜਿਹੜੀ ਧਿਰ ਦੀ ਗੱਲ ਕਰਦੇ ਆ, ਜੇ ਤਾਂ ਉਹ ਸ਼ੁੱਧ ਖਾਲਸਾਈ ਧਿਰ ਹੈਗੀ ਆ ਜਿਹੜੀ ਸੰਤ ਜਰਨੈਲ ਸਿੰਘ ਦੀ ਵਿਚਾਰਧਾਰਾ ਨੂੰ ਪ੍ਰਣਾਈ ਹੋਈ ਆ, ਤਾਂ ਉਹਨਾਂ ਦਾ ਸਵਾਗਤ ਹੋਵੇਗਾ, ਉਹਨਾਂ ਦਾ ਜਿਸ ਤਰ੍ਹਾਂ ਪੰਥ ਉਹਨਾਂ ਦੀ ਪਿੱਠ ਤੇ ਵੀ ਖੜੇਗਾ।
ਹੂੰ ਹੂੰ ਜੀ ਹੂੰ ਹੂੰ ਜੀ ਜੀ
ਪਰ ਜੇ ਬਾਬਾ ਜੀ ਨੂੰ ਇਹ ਲੱਗਦਾ ਹੈਗਾ ਵੀ ਭਾਰਤੀ ਜਨਤਾ ਪਾਰਟੀ ਦੇ ਪੈਰ ਪੰਜਾਬ ਵਿੱਚ ਲਵਾਉਣੇ ਆ ਜਾਂ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਦੇ ਪੈਰ ਪੰਜਾਬ ਵਿੱਚ ਲਵਾਉਣੇ ਹੈਗੇ ਆ, ਤਾਂ ਸਾਨੂੰ ਲੱਗਦਾ ਵੀ ਬਾਬਾ ਜੀ ਇੱਥੇ ਗਲਤੀ ਕਰ ਰਹੇ ਹੋਣਗੇ ਔਰ ਖਾਲਸਾ ਪੰਥ ਆ ਜਿਹੜਾ ਉਹਨਾਂ ਦੀ ਹਮਾਇਤ ਨਹੀਂ ਕਰੇਗਾ।
ਹੂੰ ਹੂੰ
ਸੋ ਸਿੱਖ ਪੰਥ ਦੀ ਜਿਹੜੀ ਰਾਜਨੀਤਿਕ ਵਿਵਸਥਾ ਇੱਥੇ ਹੋਣੀ ਚਾਹੀਦੀ ਹੈਗੀ ਆ ਪੰਜਾਬ ਵਿੱਚ, ਵੀ ਭਾਰਤੀ ਜਨਤਾ ਪਾਰਟੀ ਦੇ ਤਾਂ ਬਿਲਕੁਲ ਵੀ ਪੈਰ ਨਹੀਂ ਲੱਗਣੇ ਚਾਹੀਦੇ।
ਹੂੰ ਹੂੰ
ਜਿਹੜੇ ਵਿਧਾਨ ਜਿਹੜੇ ਲੋਕ ਸਭਾ ਵਿੱਚ ਖੜ ਕੇ ਕਹਿ ਰਹੇ ਹੈਗੇ ਵੀ ਸਿੱਖ ਮਾਫੀ ਮੰਗਣ ਸਾਡੇ ਤੋਂ, ਹਨਾ, ਸੋ ਉਹਨਾਂ ਲਈ ਸਾਨੂੰ ਲੱਗਦਾ ਕਿ ਉਹ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀਆਂ ਰਾਜਨੀਤਿਕ ਗਲਤੀਆਂ ਕਰਕੇ ਇਹਨਾਂ ਨੂੰ ਤੇਜ਼ ਸੀਟਾਂ ਤੇ ਉੱਥੇ ਸਾਡੇ ਸਿਰ ਤੇ ਬਿਠਾ ਦਿੱਤਾ ਸੀ।
ਜੀ ਜੀ
ਇਹ ਦੋ ਜਾਂ ਤਿੰਨ ਸੀਟਾਂ ਜਿਹੜੀਆਂ ਐਮ ਐਲ ਏ ਦੀਆਂ ਨੇ, ਉਹ ਪਠਾਨਕੋਟ ਵਾਲੀ ਜਾਂ ਸੁਜਾਨਪੁਰ ਵਾਲੀ ਜਾਂ ਮੁਕੇਰੀਆਂ ਵਾਲੀ, ਜਿਹੜੀਆਂ ਉਹ ਦੋ ਤਿੰਨ ਨੈਚੁਰਲੀ ਜਿੱਤਦੇ ਆ, ਉਹ ਜਿਤਾਉਣੀਆਂ ਚਾਹੀਦੀਆਂ।
ਜੀ ਹੂੰ ਹੂੰ
ਸਿੱਖ ਵੋਟ ਆ ਜਿਹੜੀ ਉਧਰ ਟਰਾਂਸਫਰ ਆ ਜਿਹੜੀ ਨਹੀਂ ਹੋਣੀ ਚਾਹੀਦੀ।
ਹੂੰ
ਮੇਰਾ ਜਿੰਨਾ ਕੁ ਮੈਨੂੰ ਪੰਜਾਬ ਦੀ ਰਾਜਨੀਤੀ ਦਾ ਤਜਰਬਾ, ਤੀਹ ਸਾਲ ਤੋਂ ਮੈਂ ਪੰਜਾਬ ਨੂੰ ਕਵਰ ਕਰ ਰਿਹਾ ਹੈਗਾ, ਮੈਂ ਇਹ ਅੱਜ ਵੀ ਗੱਲ ਦਾਅਵੇ ਨਾਲ ਕਹਿੰਦਾ, ਜੇ ਸ਼ੁੱਧ ਖਾਲਸਾਈ ਧਿਰਾਂ ਜਿਹੜੀਆਂ ਸੰਤ ਜਰਨੈਲ ਸਿੰਘ ਦੀ ਵਿਚਾਰਧਾਰਾ ਨੂੰ ਪ੍ਰਣਾਈਆਂ ਹੋਣ, ਉਹ ਇਲੈਕਸ਼ਨ ਪ੍ਰੋਸੈਸ ਵਿੱਚ ਆਉਣ, ਜਿਹੜੇ ਚੰਗੇ ਕਿਰਦਾਰ ਵਾਲੇ ਲੋਕ ਆ, ਤਾਂ ਅੱਜ ਵੀ ਉਹ ਧਿਰ ਸੱਤਰ ਤੋਂ ਪਝੱਤਰ ਸੀਟਾਂ ਆਪਣੇ ਆਪਣੇ ਬਲਬੂਤੇ ਤੇ ਬਿਨਾਂ ਕਿਸੇ ਨਾਲ ਗੱਠਜੋੜ ਕਰਿਆ, ਬਿਨਾਂ ਕਿਸੇ ਨਾਲ ਗੱਠਜੋੜ ਕਰਿਆ ਉਹ ਕਰ ਸਕਦੇ ਆ।
ਹੂੰ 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 ਜੀ ਲੈ ਸਕਦੇ ਆ। ਹੂੰ
ਪਰ ਤੁਹਾਡੇ ਵਿੱਚ ਖਾਲਸਾਈ ਜਜ਼ਬਾ, ਖਾਲਸਾਈ ਪਰੰਪਰਾਵਾਂ ਔਰ ਆਪਣੇ ਪੰਥ ਨਾਲ ਖੜਨ ਦੀ ਜਿਹੜੀ ਆ ਰੁਚੀ ਉਹ ਹੋਣੀ ਚਾਹੀਦੀ ਹੈਗੀ ਆ।
ਹੂੰ ਜੀ।
ਸੋ ਬਾਬਾ ਜੀ ਨੂੰ ਅਸੀਂ ਬੇਨਤੀ ਕਰਦੇ ਹੈਗੇ ਆ ਵੀ ਜਥੇਦਾਰ ਹੁਣ ਜਿਹੜੇ ਦੋ ਦਸੰਬਰ ਨੂੰ ਜਿਹੜੇ ਜਥੇਦਾਰ ਸੀ, ਜੇ ਬਾਬਾ ਜੀ ਉਹਨਾਂ ਦੀ ਹਮਾਇਤ ਕਰ ਰਹੇ ਆ ਵੀ ਵਾਪਸ ਆਉਣ, ਤਾਂ ਉਸ ਦੋ ਦਸੰਬਰ ਨੇ ਇੱਕ ਰਾਜਨੀਤੀ ਵੀ ਸੈੱਟ ਕਰੀ ਆ।
ਹੂੰ ਹੂੰ ਹੂੰ
ਉਹ ਰਾਜਨੀਤੀ ਪੰਥ ਦੀ ਰਾਜਨੀਤੀ ਸੈੱਟ ਹੁੰਦੀ ਆ।
ਜੀ ਜੀ। ਤੇ ਸਰਦਾਰ ਅਵਤਾਰ ਸਿੰਘ ਜੀ, ਅਗਲਾ ਸਵਾਲ ਇਹੀ ਹੈ ਕਿ ਸਿੱਖ ਰਾਜਨੀਤੀ ਹੋਵੇ ਕਿਹੋ ਜੀ? ਜਿੱਦਾਂ ਤੁਸੀਂ ਕਿਹਾ ਕਿ ਜੇ ਪੰਥ ਨੂੰ ਪਰਨਾਈਆਂ ਧਿਰਾਂ ਹੋਣ ਤੇ ਕਿਤੇ ਨਾ ਕਿਤੇ ਜਿਹੜਾ ਹੈ ਫਰਕ ਉਹ ਪਾ ਸਕਦੀਆਂ ਨੇ। ਇੱਕ ਬੰਨੇ ਹੁਣ ਪੰਜ ਮੈਂਬਰੀ ਕਮੇਟੀ ਵਾਲਾ ਚੱਲ ਰਿਹਾ ਹੈ, ਦੂਜੇ ਬੰਨੇ ਭਾਈ Amritpal ਸਿੰਘ ਜਾਂ ਭਾਈ ਸਰਬਜੀਤ ਸਿੰਘ, ਇਹਨਾਂ ਦੀ ਵੀ ਕਿਤੇ ਨਾ ਕਿਤੇ ਰਾਜਨੀਤੀ ਹੈਗੀ ਹੈ। ਕਿਹੋ ਜਿਹਾ ਫਿਰ ਹੋਣਾ ਚਾਹੀਦਾ ਹੈ? ਕੀ ਇੱਥੇ ਹੁਣ ਜੇ ਕਈ ਵਾਰੀ ਇਦਾਂ ਹੁੰਦਾ ਨਾ, ਇੱਕ ਇੱਕ ਸੀਟ ਤੇ ਇੰਨੇ ਜਾਣੇ ਖੜੇ ਹੋ ਜਾਂਦੇ ਆ ਤੇ ਆਪਣੇ ਆਪ ਹੀ ਜਿਹੜਾ ਹੈ ਫਿਰ ਜਿਹਦੀ ਇੱਕ ਕੰਸੋਲੀਡੇਟ ਜਾਂ ਪੱਕੀ ਵੋਟ ਹੁੰਦੀ ਹੈ, ਚਾਹੇ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਉਹ ਜਿਹੜਾ ਫਿਰ ਜਿੱਤ ਜਾਂਦੇ ਆ। ਕਿਹੋ ਜਿਹੀ ਹੋਵੇ ਪੰਥਕ ਰਾਜਨੀਤੀ?
ਹਾਂ, ਉਹਦੇ ਚੋਂ ਹੀ ਆਪਾਂ ਪਿਛਲੇ ਸਵਾਲ 'ਚ ਜਿੱਦਾਂ ਕਰ ਰਹੇ ਹਾਂ ਕਿ ਵੀ ਸ਼ੁੱਧ ਖਾਲਸਾਈ ਧਿਰਾਂ ਜਿਨ੍ਹਾਂ ਨੂੰ ਉਹ ਦਰਦ ਹੋਵੇ ਵੀ ਸਾਡੀਆਂ ਸ਼ਹਾਦਤਾਂ ਹੋਈਆਂ ਨੇ, ਅਸੀਂ ਇੱਥੇ ਜ਼ੁਲਮ ਸਹਿਆ।
ਹੂੰ ਹੂੰ ਜੀ।
ਸਾਡੀ ਜਿਹੜੀ ਉੱਨੀ ਸੌ ਚੁਰਾਸੀ ਤੋਂ ਬਾਅਦ ਸਿੱਖਾਂ ਦੀ ਜਿਹੜੀ ਇੱਕ ਕੌਮੀ ਪਹਿਚਾਣ ਆ ਨਾ, ਉਹ ਦੁਖਾਂਤ ਦੀ ਪਹਿਚਾਣ ਆ, ਜ਼ੁਲਮਾਂ ਦੀ ਪਹਿਚਾਣ ਆ।
ਹੂੰ ਜੀ ਜੀ।
ਇੱਕ ਅਸੀਂ ਜ਼ੁਲਮ ਹੋਣ ਕਰਕੇ ਸਾਂਝ ਵਿੱਚ ਪ੍ਰਗਟਾਏ ਗਏ ਆ।
ਹੂੰ
ਬੇਸ਼ੱਕ ਅਸੀਂ ਗੁਰੂ ਪਾਤਸ਼ਾਹ ਦੇ ਬੱਚੇ ਹੈਗੇ ਆ, ਪਰ ਉਹਦੇ ਵਿੱਚ ਬਹੁਤ ਸਾਰੀਆਂ ਤਰੇੜਾਂ ਸੀ ਵੀ ਕੋਈ ਕੋਈ ਵਿਚਾਰਧਾਰਾ ਪੱਖੋਂ ਕੋਈ ਦਮਦਮੀ ਟਕਸਾਲ ਦਾ ਹਮਾਇਤੀ ਆ, ਕੋਈ ਮਿਸ਼ਨਰੀਆਂ ਦਾ, ਕੋਈ ਅਖੰਡ ਕੀਰਤਨੀ ਜਥੇ ਦਾ।
ਜੀ। ਹੂੰ ਅਖੰਡ ਕੀਰਤਨੀ ਜਥ ਜੀ। ਹੂੰ
ਪਰ ਜਿਹੜੇ ਜ਼ੁਲਮ ਹੋਏ ਨੇ, ਉਹਨਾਂ ਜ਼ੁਲਮਾਂ ਨੇ ਸਾਨੂੰ ਇੱਕ ਸਾਂਝੀ ਪਹਿਚਾਣ ਦਿੱਤੀ ਆ, ਇੱਕ ਸਾਂਝੀ ਕੌਮੀ ਪਹਿਚਾਣ ਦਿੱਤੀ ਹੈਗੀ ਆ।
ਹੂੰ
ਸੋ ਸਿੱਖ ਰਾਜਨੀਤੀ ਇਸ ਜ਼ੁਲਮਾਂ ਚੋਂ ਨਿਕਲੀ ਹੋਈ ਸਾਂਝੀ ਪਹਿਚਾਣ ਦੀ ਤਰਜਮਾਨੀ ਕਰਨ ਵਾਲੀ ਰਾਜਨੀਤੀ ਚਾਹੀਦੀ ਹੈਗੀ ਆ।
ਜੀ ਜੀ ਜੀ।
ਸੋ ਜੇ ਉਹਦੇ ਜਿਹੜੇ ਬੁਲਾਰੇ ਨੇ, ਉਹਨਾਂ ਦੇ ਉਹਨਾਂ ਦੇ ਬੋਲਾਂ ਵਿੱਚੋਂ ਤੇ ਉਹਨਾਂ ਦੀਆਂ ਲਿਖਤਾਂ ਵਿੱਚੋਂ ਉਹਨਾਂ ਜ਼ੁਲਮਾਂ ਦਾ ਦਰਦ ਦਾ ਜਿਹੜਾ ਵਾਰ-ਵਾਰ ਝਲਕਣਾ ਚਾਹੀਦਾ। ਸੋ ਵਿਦਵਾਨ ਕਹਿੰਦੇ ਆ ਵੀ ਜਦੋਂ ਕੌਮਾਂ ਤੇ ਜ਼ੁਲਮ ਹੁੰਦੇ ਆ ਨਾ, ਕੌਮਾਂ ਉਹਨਾਂ ਜ਼ੁਲਮਾਂ ਦੇ ਮੁਆਵਜ਼ੇ ਨਹੀਂ ਮੰਗਦੀਆਂ ਹੁੰਦੀਆਂ ਅਦਾਲਤਾਂ ਵਿੱਚ ਜਾ ਕੇ ਵੀ ਦੋ ਦੋ ਲੱਖ ਜਾਂ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਸਾਨੂੰ ਦੇ ਦਿਓ।
ਹੂੰ
ਜ਼ੁਲਮਾਂ ਨਾਲ ਇੱਕ ਉਮੀਦ ਜੁੜੀ ਹੁੰਦੀ ਆ, ਉਮੀਦ ਰਾਜਸੀ ਉਮੀਦ ਹੁੰਦੀ ਹੈਗੀ ਆ।
ਜੀ।
ਸੋ ਜਿਹੜੀ ਕੌਮ ਆਪਣੇ ਤੇ ਹੋਏ ਜ਼ੁਲਮਾਂ ਨੂੰ ਰਾਜਸੀ ਉਮੀਦ ਵਿੱਚ, ਹੋਪ ਵਿੱਚ ਬਦਲ ਲੈਂਦੀ ਹੈਗੀ ਆ, ਉਹ ਕੌਮ ਸਕਸੈਸਫੁਲ ਰਾਜਨੀਤੀ ਕਰਦੀ ਹੈਗੀ ਆ।
ਹੂੰ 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 ਜੀ।
ਸੋ ਇਸ ਵੇਲੇ ਪੰਥ ਜਿਸ ਜੰਕਚਰ ਤੇ ਖੜਾ ਹੈਗਾ, ਉਹਨੂੰ ਉਹ ਉਹਨਾਂ ਜ਼ੁਲਮਾਂ ਦੀ ਜਿਹੜੀ ਹੋਪ, ਜਿਹੜੀ ਉਮੀਦ ਪੈਦਾ ਕੀਤੀ ਆ ਉਹਨਾਂ ਜ਼ੁਲਮਾਂ ਨੇ, ਉਹਨਾਂ ਜ਼ੁਲਮਾਂ ਦੀ ਹੋਪ ਨੂੰ ਰਾਜਨੀਤਿਕ ਮਟੀਰੀਅਲਿਜ਼ਮ ਵਿੱਚ ਜਿਹੜਾ ਹੈਗਾ ਉਹ ਬਦਲਣਾ ਚਾਹੀਦਾ।
ਹੂੰ
ਇਹੋ ਹੀ ਪੰਥ ਦੀ ਰਾਜਨੀਤੀ ਹੋਣੀ ਚਾਹੀਦੀ ਹੈਗੀ।
ਜੀ ਬਿਲਕੁਲ ਜੀ, ਕਿਉਂਕਿ ਜਦੋਂ ਜ਼ੁਲਮ ਹੋਏ ਤੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਸਿੱਖ ਕਿਹੜੀ ਧਿਰ ਦਾ ਹੈ, ਕਿਹੜੀ ਜਥੇਬੰਦੀ ਦਾ ਹੈਗਾ। ਉਹਨਾਂ ਨੇ ਤੇ ਈਵਨ ਕਿ ਦਿੱਲੀ ਦੇ ਵਿੱਚ ਜਾਂ ਕਾਨਪੁਰ ਦੇ ਵਿੱਚ ਤੇ ਕੜੇ ਦੇਖ ਕੇ ਵੀ ਬਹੁਤ ਸਾਰੇ ਸਿੱਖਾਂ ਨੂੰ ਜਿਹੜਾ ਨਿਸ਼ਾਨਾ ਜਿਹੜਾ ਹੈ ਬਣਾਇਆ ਗਿਆ। ਤੇ ਸਾਨੂੰ ਵੀ ਜਿਹੜਾ ਹੈ ਜਦੋਂ ਜੇ ਆਪਾਂ ਕੀ ਕਿ ਸਾਡਾ ਜਿਹੜਾ ਦੁਸ਼ਮਣ ਹੈਗਾ ਹੈ ਜਾਂ ਜਿਹੜਾ ਮਾਰਨ ਵਾਲਾ ਹੈਗਾ ਹੈ, ਜੇ ਉਹ ਸਾਨੂੰ ਕਲੈਕਟਿਵ ਦੇਖਦਾ ਹੈ ਤੇ ਫਿਰ ਸਾਨੂੰ ਕਲੈਕਟਿਵ ਬਿਹੇਵ ਵੀ ਜਿਹੜਾ ਹੈ ਉਹ ਕਰਨਾ ਚਾਹੀਦਾ ਹੈ, ਤਾਂ ਕਿ ਜਿਹੜਾ ਇਸ ਤਰ੍ਹਾਂ ਦੇ ਜ਼ੁਲਮਾਂ ਨੂੰ ਜਿਹੜਾ ਹੈ ਠੰਡ ਜਿਹੜੀ ਹੈ, ਜਿਹੜੀ ਨੱਥ ਹੈ, ਉਹ ਜਿਹੜੀ ਹੈ ਪਾਈ ਜਾ ਸਕੇ।